ਤੁਸੀਂ ਦੱਸਣਾ।
ਕਹਿ ਮੇਰਾ ਵੀਰ ਬਣ ਕੇ। ਹੈਲੋ, ਹਾਂਜੀ।
ਇਹ ਕੋਈ ਬਾਜ਼ਾਰ ਨਹੀਂ ਗੀ, ਸਾਰੀ ਸਾਫ਼ ਹੀ ਆ।
ਹਾਂ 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 ਬਾਈ, ਨਹੀਂ ਆਏ ਨਹੀਂ, ਇੱਕ ਤੇ ਆਉਣਗੇ ਉਹ ਬਾਈ, ਇੱਕ ਤੇ ਆਉਣਗੇ, ਇੱਕ ਤੇ। ਹਾਂ ਦੱਸੀ, ਮੈਂ ਤੇਰੇ ਨਾਲ ਕਰਦਾ ਗੱਲ, ਦੱਸ।
ਤੁਸੀਂ ਦੱਸਣਾ।
ਕਹਿ ਦੇ ਬਾਈ।
ਤੂੰ ਹੀ ਦੱਸੇਗਾ, ਮੈਂ ਤੁਹਾਨੂੰ ਸਾਰਾ ਕੁਝ ਦੱਸਿਆ, 2.20 ਵੀ ਮੰਗਦਾ ਸੀ, ਤੈਨੂੰ ਸਾਰਾ ਕੁਝ ਪਤਾ ਹੀ ਆ। ਐਂ ਵੀ ਲੱਗ ਗਿਆ ਤੇਰਾ ਭਤੀਜਾ ਕੌਣਾ ਨਾਲ ਕੌਣਾ ਮੁੰਡਾ ਪੁੱਛ ਲਾ ਉਹਨੂੰ।
ਲਾ ਕੇ ਗਿਆ, ਉਰੇ ਆ।
ਮੈਂ ਤਾਂ ਆਖਿਆ ਵਾ ਫੇਰ ਹੀ 75 ਦੀ ਆਖਿਆ ਤੈਨੂੰ।
ਇਹ ਕਹਿੰਦਾ ਮੰਗੇ ਆ ਤੁਸੀਂ ਵੀ ਲਾ ਕੇ ਗਏ ਹੋ, ਕਹਿੰਦਾ ਡੇਢ ਹਰ ਇੱਕ ਘਰ ਲਾਉਂਦਾ।
ਉਹ ਆਦਾ
एक चीज एक चीज कह दिए वो पुणे वाले दे दे, एक चीज दे दी, दे दे 30 की
ਪੂਨੇ ਵਾਲੇ ਲਾਈ ਜਾਂਦੇ ਆ ਬਾਈ ਜੀ, ਦਿੰਦੇ ਨਹੀਂ ਪੂਨੇ ਵਾਲੇ ਮਿੰਟਾਂ ਕੱਢੀਆਂ ਰੇਸ਼ਮ ਵਰਗੇ।
ਲੈ ਯਾਰ, ਜੇ ਤੈਨੂੰ ਕਹਿਤਾ ਨਾ ਜੋ ਮਰਜ਼ੀ ਹੋਵੇ ਮੈਂ ਲਊ।
ਨਹੀਂ
30 की दे दे।
ਫਿਰ ਕਹਿ ਦੇ ਗੱਲ,
ਨਹੀਂ ਦੱਸਦਾ
ਦੇ ਦੇਣਾ ਮੈਂ ਓਏ,
ਕਹਿ ਦੇ।
ਦੰਨੇ ਆ ਟਾਂਕੇ ਵਾਲੇ ਲੱਗਦੇ ਆ।
ਦੇ ਦੇ ਵੀਰ, ਐਂ ਕਰੀ ਟਾਂਕੇ ਤਾਂ ਮਾੜੇ ਮਾੜੇ ਲੱਗਦੇ ਹੁੰਦੇ ਆ।
ਸਹੀ ਗੱਲ ਆ ਯਾਰ ਬੰਦਾ।
ਕੌਣ ਦਿੰਦਾ ਇਹ ਜਿਹੀਆਂ ਮਈਆਂ, ਤੂੰ ਵੀ ਪਿੰਡਾਂ 'ਚ ਹੀ ਰਹਿਣਾ।
ਕੀ ਲਾਉਂਦੇ ਕੀ ਹੈ ਇਹਦਾ? ਇਹ ਕੀ ਕਹਿੰਦਾ?
साइड बहुत
ਇਹਦਾ ਸਾਰਾ ਕੁਛ ਆ, ਤੂੰ ਸਾਫ਼ ਲੈਣਾ ਫਿਰ ਬੰਨਿਆ ਤੂੰ ਇਹਦੇ ਹੀ ਆ।
ਇਹ 75 ਕਹਿੰਦਾ,
ਨਹੀਂ ਵੀਰੇ
ਦੱਸ ਦੇ ਫਿਰ।
ਨਹੀਂ, ਮੈਂ ਦੱਸਦਾ 75 ਦੀ ਤੁਹਾਨੂੰ ਕਹਿਤਾ ਜੀ।
ਕਿੰਨੇ ਦੀ ਕਹਿੰਦਾ ਕੋਈ ਗੱਲ ਤਾਂ ਉਹ ਤਾਂ ਸੁਣੀ ਜਾਂਦੇ ਤੜਕੇ ਦੇ ਤੇਰਾ ਗੱਲ।
ਇਹ ਸੋਨੂੰ ਕਹਦਾ, ਕਿਸੇ ਨੂੰ ਨਹੀਂ ਆਖਿਆ।
ਨਹੀਂ ਕਿਹਾ ਹੋਣਾ ਵੀਰੇ, ਨਹੀਂ ਕਿਹਾ ਹੋਣਾ, ਮੈਨੂੰ ਪਤਾ।
ਓਏ ਵੇਚਣ ਵਾਲੇ ਪਾਸੇ ਹੋ ਜਾ,
ਵੇਚਣੇ ਮੈਂ ਬੜੀ ਚੰਗੇ ਮਗਰੋਂ ਕਹਦਾ ਦੇਖਾ। ਬਸ ਇਹ 73 ਚੱਲੀ ਤਾਂ ਮੈਂ ਕਰੀ ਨਾ ਝਾਕੀ।
खुल के बता रहा नहीं तो
ਓਏ ਆ
2 ਲੱਖ ਦੀ ਆ ਟਰੱਕ ਤੇ 2 ਲੱਖ ਦੀ ਨਹੀਂ ਕਹਿ ਉਹ ਨਾ ਉਹ ਵੇਚਣ ਵਾਲੀ ਗੱਲ ਹੀ ਦੱਸੀ ਤੈਨੂੰ।
ਤੇ ਕਰਦਾ ਲੈ ਲਓ, ਡੇਢ ਤੇ ਕਰਦਾ ਚੱਲੂ।
कितनी रकम की दे
ਬੱਬਲ ਮੈਂ ਵੱਡੀ ਬੁੱਢੀ ਬਹੁਤਾ ਐ ਕੋਈ ਦਿੰਦਾ ਵੀ ਨਹੀਂ।
ਬਾਲੀ ਡਬਲ ਆ
35 40 ਵਾਲਾ ਤਾਂ ਭਾ ਆ।
ਹੈ ਕੋਈ ਨਵੀਂ ਆ ਛੋਟੇ ਭਾਈ। ਹਾਂ ਹਾਂ
ਕਿੰਨੀ ਹੋ ਗਿਆ?
ਦੱਸੋ ਕੋਈ ਗੱਲ,
ਇੱਕ ਵੀਹ ਦੀ ਆਖਿਆ ਤਾ ਜੀ। ਹੋਰ
ਜਾਇਜ਼ ਗੱਲ
एक को तो एक तो तुम अंधा कर ले दूंगा।
ਜੈ ਤੁਸੀਂ ਦੱਸ ਦਿਓ। ਵੇ ਮੰਗਿਆ ਮੂੰਹੋਂ ਮੁੱਲ ਨਹੀਂ ਮਿਲਦਾ ਹੁੰਦਾ ਬਾਈ ਜੀ, ਇਹ ਤਾਂ ਤੈਨੂੰ ਵੀ ਪਤਾ। ਗੱਲ ਤਾਂ ਕਰੇ ਤੋਂ ਗੱਲ ਨੇੜੇ ਵੇਚ
80 की दे देगा नहीं, 80 की, 80 की।
अरे बाप, पहले के बता के गए हो, आप भी बता दो।
तो तू भी तो झूठ बोल लिया।
तेरा आदमी आके गया मेरे पास, उन भेजा है ना, फिर हुण 80 बोला है।
हाँ तो 85 कह गया वो। हाँ तो तू एक मांगते एक 20 क्यों मांग लिया?
ਦੱਸ ਫਿਰ ਕੀ ਕਹਿਣਾ ਯਾਰ।
मैं एक भी मंग के एक 15 ते आ गया था।
फिर
ਬੋਲਿਆ ਸੀ ਨਾ, ਜਿਵੇਂ ਤੁਸੀਂ ਵਧੀ ਗਏ ਉਹ ਮੈਂ ਘਟੀ ਗਿਆ।
अच्छा, अब कितनी देनी है अब?
ਮੈਂ ਹੀ ਵੇਚਣੀ ਆ, ਬੰਦਾ ਬਿਮਾਰ ਆ, ਉਹਨੂੰ ਵੇਚਣ ਵਾਸਤੇ।
कितने ही देनी है?
ਲੱਖ ਤੋਂ ਬਾਅਦ ਦੇਣੀ।
ना अंदर हाथ आ गया।
ਲੰਡੀ ਦਾ ਕੀ ਮੰਗਿਆ?
बस साढ़े पाँच कहिए कल एक आध दिन में भर ले जानी। और ये थन थन पे लेकर ठीक है बाबा, थन सही बाबा ये।
ਦੋਈਆਂ ਤੇਰੇ ਪਾਸ ਹੋਏ ਰੱਖ ਲਈ, ਠੀਕ ਹੈ? ਜੇ ਨਾ ਠੀਕ ਹੋਏ ਤਾਂ ਵਾਪਸ ਕਰ ਦੇ, ਆਪਾਂ ਨੂੰ ਵੀ ਕੋਈ ਬਾਤ ਨਹੀਂ। ਪਾਟਿਆ ਰੁਪਿਆ ਨਹੀਂ ਲੈਂਦਾ ਮੈਂ।
ਦੱਸ ਕਿੰਨੇ ਦੀ ਹੋਣੀ ਹੈ?
ਮੈਂ ਆਖਿਆ ਲੱਖ ਤੋਂ ਬਾਅਦ ਫਿਰ ਕਰਨਾ।
ਸਹੀ ਹੋਣੀ ਨਹੀਂ ਲੱਖ ਤੋਂ ਬਾਹਰ। ਜਾਇਜ਼ ਗੱਲ ਕਹਿ ਵੀ ਇੰਨੇ ਦੀ ਹੋਣੀ ਆ।
ਮੈਂ ਤੈਨੂੰ ਦੱਸ,
ਪੈਸੇ ਵੱਟਣੇ ਤਾਂ ਉਹੀ ਜੀ ਗੱਲ ਕਹੋ, ਜੇ ਐਵੇਂ ਜਿਵੇਂ ਸੁਣ ਸੁਣਾਈ ਰੱਖਣੀ ਹੈ ਤਾਂ ਉਹੀ ਜੀ ਕਹੋ।
ਨਹੀਂ ਸੁਣ ਸੁਣਾਈ ਨਹੀਂ, ਮੈਂ ਤਾਂ ਤੈਨੂੰ ਪਹਿਲਾਂ ਇੱਕੋ ਹੀ ਗੱਲ ਸੁਣ, ਨੇ ਕਿਹਾ ਉੱਥੇ ਚੱਲੀ ਜਾਂਦੇ ਆ।
ਦੱਸੋ ਫਿਰ।
ਮੈਂ ਤੁਹਾਨੂੰ ਦੱਸਤਾ ਵੀ
90 ਦੀ ਵੇਚ ਦਈਏ, ਤੇਰੀ ਮਰਜ਼ੀ ਆ। ਚਲੋ ਜੀ, 90 ਦੀ 40 ਇਹਦਾ ਕਰਿਆ, ਦੱਸ ਕਿੱਥੇ ਲੜੇਗਾ ਇਹ? ਹੁਣ ਉੱਥੋਂ ਮੋੜ ਕੇ ਲਿਆ, ਮੈਨੂੰ ਕਹਿੰਦਾ ਉਹ ਮੈਚ ਦੇ ਘੱਟ ਆ ਉਹ।
ਇਹ ਬਣੂਗਾ ਲੱਖ ਦੀ ਲੈਣਾ ਨਾ, ਜਿਹੜੀ ਗੱਲ ਆ ਮਾਂ ਵੀ ਨਹੀਂ ਹੁੰਦੀ।
ਹਾਂ, ਬਸ ਜਿਹੜੀ ਗੱਲ ਆ
ਪੱਕੀ ਮੈਂ ਤਾਂ ਤੈਨੂੰ ਮੈਂ ਤਾਂ
पूरा हो की हो गया।
ਕਿਹੜੀ ਦਾ ਬਾਰ ਬਾਰ ਨਹੀਂ ਕਹਾਉਂਦਾ ਆ ਉੱਤੇ
ਇਹਦਾ ਨਾ। ਲੈ ਹੁਣ ਮੇਰੀ ਸੁਣ, ਇਹ ਵੀ ਤੇ ਇਹ ਵੀ,
ਤੋਰੀ ਪ੍ਰਧਾਨ ਨੂੰ ਮੈਂ ਤੋਰੀ
ਇਹ ਵੀ ਤੇ ਇਹ ਵੀ ਆ ਆਏ ਹੋ ਜੇ, ਆ ਆਏ ਹੋ ਜੇ।
ਆਹਾਂ
ਹਾਂ, ਤੇਰੇ ਦਿਮਾਗ 'ਚ ਨਹੀਂ ਗੱਲ ਆਈ, ਸਮਝਾ ਹੁਣ ਮੈਨੂੰ। ਹਾਂ,
ਵੱਧ ਲੱਗਦੇ ਆ।
ਆਏ ਆਏ ਹੋ ਜੇ ਜੋੜਾ
ਕੱਲੀ ਕੱਲੀ ਵੱਟ, ਕਈ ਵਾਰੀ ਕੋਈ ਪਾਸ ਨਾ ਹੋਵੇ, ਮੁੜ ਕੇ ਫੇਰ ਜੱਬ ਕਰਨਾ ਪੈਂਦਾ।
ਹੋ ਗਿਆ ਕੱਲੀ ਕੱਲੀ ਦਾ, ਆਏ ਦਾ ਦੂਜੀ ਦਾ ਹੈ ਫੇਰ।
ਨਹੀਂ, ਹੁਣ ਤੈਨੂੰ ਮੈਂ ਦੱਸਦਾ ਗੱਲ ਤਾਂ ਤੈਨੂੰ ਤਾਂ ਜਮਾਂ ਧੌਣੋਂ ਹੀ ਵੜਤੀ
ਉੱਠ ਮਾੜਾ ਜਿਹਾ, ਦੇੜੀ ਛੱਡ ਫਿਰ।
ਡੇਢ ਦਾ ਛੱਡਾ।
ਕੀ ਕਹਿਣਾ?
ਤੁਸੀਂ ਦੱਸਣਾ ਜੀ।
ਤੂੰ ਦੱਸ।
ਤੂੰ ਦੱਸਣਾ।
ਤੂੰ ਕਹਿ ਵੀ ਮੰਗੇ ਆਏ ਹੋਣਾ।
ਉਹ ਜੈਸ ਨੋ ਪੈਨ ਦੀ ਹੋਣੀ ਹੈ ਜੀ। ਆਹੋ ਦੀ ਕਰਾ 14 ਕਿਲੋ ਦੀ ਓਟ ਤੇ ਮੈਂ ਫੜ ਕੇ ਲੈ ਜਾਓ, ਇਹ 20 ਕਿਲੋ ਦੀ ਓਟ ਤੇ ਉਹ ਲੈ ਜੀ। ਮੁੜ ਕੇ ਕਿਹੜਾ ਆਪਾਂ ਮੰਡੀ ਤੇ ਨਹੀਂ ਮਿਲਣਾ।
ਉਹ ਭਰਾ ਲੈ ਹੁਣ दोस्त मेरी बात सुन पूरी ध्यान से। जे तो कह रहा जसनो 20 की है, वो जसनो 70 की है।
दोनों को एक
ਲੈ ਇਹਦੇ ਨੂੰ ਤੋਰੀ ਫਿਰਦਾ ਤੜਕੇ ਦਾ।
ਮੈਂ ਇਹੀ ਇਹਨੂੰ ਸਮਝਾਈ ਜਾਨਾ ਸਿੱਧੇ ਲਫ਼ਜ਼ਾਂ 'ਚ ਹੀ, ਮੈਂ ਉਵੇਂ ਨਹੀਂ ਵੀ ਆਪਾਂ ਕਿਸੇ ਗੱਲ ਨੂੰ ਪੜਦੇ ਨਾ। ਮੈਂ ਇਹਨੂੰ ਸਿੱਧੇ ਜਿਹੇ ਲਫ਼ਜ਼ਾਂ 'ਚ ਦਿਖਾਇਆ ਵੀ ਇਹ ਕਹਿੰਦਾ ਉੱਥੋਂ ਮੈਨੂੰ ਲਿਆਇਆ ਮੋੜ ਕੇ ਵੀ ਆਹ ਲੱਖ ਦੀ ਲੈ ਦੇ, ਉਹ ਡੇਢ ਦੀ ਲੈ ਦੇ। ਮੈਂ ਕਿਹਾ ਚੱਲ। ਉਹ ਕਹਿੰਦਾ ਮੰਗੇ 70 ਦੀ ਦੇਣੀ ਹੈ, ਇੱਕ 20 ਦੀ ਦੇਣੀ ਹੈ।
ਬਸ ਜੱਸ ਹੁਣ ਤਾਂ ਇਹਨਾਂ ਨੂੰ ਜਮਾਨਾ।
ਆਹ ਚੱਕਰ।
और मैं दे दूंगा।
ਹੈ 1.5 ਲੱਖ ਰੁਪਈਆ ਉਹਦੇ ਕੋਲੇ। ਚੱਲ ਮੈਂ ਕਿਹਾ ਬਾਕੀ ਤਾਂ ਮੈਂ ਇੱਕ ਤਰੀਕ ਤੇ ਲੈ ਦੂੰਗਾ, ਮੰਗਾ ਦੂੰਗਾ, ਉਹ ਤਾਂ ਮੈਂ ਤੈਨੂੰ ਵੀ ਕਹਿ ਦੂੰ। ਦੇਖ ਲੈ ਜੇ ਕੋਈ ਗੱਲ ਹੈ ਤਾਂ ਯਾਰ ਜੱਚਣੀ ਨਹੀਂ ਗੱਲ ਗਈ ਹੱਦ ਕਿੱਥੇ ਜੱਚਦੀ ਹੈ।
ਬਸ ਜਮਾ ਤੈਨੂੰ ਜੱਸ ਨੂੰ ਹੀ ਕਹਿੰਦਾ ਬਸ ਇਹ 'ਚ ਕੋਈ ਆ ਖੜਿਆ ਬਾਈ ਐਵੇਂ ਤੈਨੂੰ ਮੈਂ ਝੂਠ ਲਾਉਣਾ, ਡੇਢ ਹੀ ਇਹ ਲਾਉਂਦਾ ਇਹਦਾ। ਮੈਂ ਇਹਨੂੰ ਜਿਹੜੀ ਗੱਲ ਤੈਨੂੰ ਕਹੀ, ਤੈਨੂੰ ਆਹ ਪੁੱਛਿਆ।
ਹੈਲੋ।
70 ਹੀ ਤੈਨੂੰ ਕਹਾਂ, 70 ਦੀ ਇਹਨੂੰ ਕਹਾਂ ਮੈਂ 70 ਦਾ ਬੱਚਾ।
ਹੈਲੋ।